ਅਵਤਾਰ ਨੇ ਆਪਣੀ ਘਰਵਾਲੀ ਨੂੰ ਕਿਹਾ, ਕੱਲ੍ਹ ਆਪਾਂ ਘੁੰਮਣ ਚੱਲਾਂਗੇ, ਤਿਆਰੀ ਕਰ ਲੈ। ਸੁਰਜੀਤ ਬੋਲੀ, ਮੈਂ ਨਹੀਂ ਜਾਣਾ, ਤੁਸੀਂ ਚਲੇ ਜਾਓ। ਅਵਤਾਰ ਨੇ ਕਿਹਾ, ਤੂੰ ਕਿਹੋ ਜਿਹੀ ਔਰਤ ਹੈ? ਪਹਿਲਾਂ ਤਾਂ ਘੁੰਮਣ ਦੇ ਨਾਮ ਤੇ ਜਾਨ ਖਾਂਦੀ ਸੀ ਕਿ ਮੈਂ ਘੁੰਮਣ ਜਾਣਾ ਹੈ, ਮੈਨੂੰ ਕੋਈ ਲੈ ਕੇ ਨਹੀਂ ਜਾਂਦਾ। ਹੁਣ ਜਦੋਂ ਖਵਾਹਿਸ਼ਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਪਿੱਛੇ ਹਟ ਰਹੀ ਹੈ। ਸੁਰਜੀਤ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਚੁੱਪਚਾਪ ਜਾ ਕੇ ਆਪਣੇ ਕਮਰੇ ਵਿੱਚ ਪੈ ਗਈ। ਅਵਤਾਰ ਬੋਲਦਾ ਬੋਲਦਾ ਬਾਹਰ ਚਲਾ ਗਿਆ। ਆਗਰਾ ਜਾਣ ਦਾ ਪ੍ਰੋਗਰਾਮ ਕੈਂਸਲ ਹੋ ਚੁੱਕਿਆ ਸੀ। ਦਸ ਦਿਨ ਬਾਅਦ ਅਵਤਾਰ ਨੇ ਕਿਹਾ, ਆਪਾਂ ਸ਼ਿਮਲੇ ਚੱਲਾਂਗੇ। ਸ਼ਿਮਲੇ ਦੀਆਂ ਪਹਾੜੀਆਂ ਦੇਖਣ ਦਾ ਤੇਰਾ ਸੁਪਨਾ ਸੀ ਨਾ, ਇਸ ਲਈ ਆਪਾਂ ਸ਼ਿਮਲੇ ਹੀ ਚੱਲਾਂਗੇ। ਦਸ ਦਿਨ ਦਾ ਟੂਰ ਰੱਖਦੇ ਹਾਂ, ਜੀ ਭਰ ਕੇ ਘੁੰਮਾਂਗੇ। ਸੁਰਜੀਤ ਬੋਲੀ, ਕਿਉਂ ਵਾਰ-ਵਾਰ ਘੁੰਮਣ ਦੀ ਰੱਟ ਲਗਾ ਰੱਖੀ ਹੈ? ਇੱਕ ਵਾਰ ਕਹਿ ਚੁੱਕੀ ਹਾਂ ਨਾ ਮੈਂ ਕਿ ਨਹੀਂ ਘੁੰਮਣ ਜਾਣਾ। ਬੋਲਦੀ ਹੋਈ ਬਾਹਰ ਵਿਹੜੇ ਵਿੱਚ ਜਾ ਕੇ ਬੈਠ ਗਈ। ਕੁਝ ਦਿਨਾਂ ਬਾਅਦ ਫਿਰ ਅਵਤਾਰ ਨੇ ਇੱਕ ਪ੍ਰਪੋਜ਼ਲ ਉਹਦੇ ਸਾਹਮਣੇ ਰੱਖਿਆ ਤੇ ਕਿਹਾ, ਦੇਸ਼ ਵਿੱਚ ਨਹੀਂ ਘੁੰਮਣਾ ਤਾਂ ਕੋਈ ਗੱਲ ਨਹੀਂ, ਆਪਾਂ ਵਿਦੇਸ਼ ਵਿੱਚ ਜਾ ਕੇ ਕਿਤੇ ਘੁੰਮ ਆਉਂਦੇ ਹਾਂ। ਤੂੰ ਆਪਣੀ ਪਸੰਦ ਦਾ ਦੇਸ਼ ਮੈਨੂੰ ਦੱਸ ਦੇ, ਮੈਂ ਵੀਜ਼ਾ ਲਗਵਾ ਲੈਂਦਾ। ਇਸ ਵਾਰ ਸੁਰਜੀਤ ਨੇ ਉਹਨੂੰ ਖਾ ਜਾਣ ਵਾਲੀ ਕਿ ਜਿਵੇਂ ਉਹ ਉਸ ਨੂੰ ਗੁੱਸੇ ਨਾਲ ਉਸ ਦੀ ਜਾਨ ਹੀ ਲੈ ਲਵੇਗੀ। ਫਿਰ ਉੱਠ ਕੇ ਉਹਦੇ ਤੋਂ ਦੂਰ ਚਲੀ ਗਈ। ਅਵਤਾਰ ਉਹਦੇ ਪਿੱਛੇ ਪਿੱਛੇ ਜਾਂਦਾ ਹੋਇਆ ਬੋਲਿਆ, ਮੰਨ ਜਾ ਨਾ ਪਲੀਜ਼, ਕਿਉਂ ਨਖਰੇ ਵਿਖਾ ਰਹੀ ਹੈ ਤੂੰ? ਪਰ ਜਦੋਂ ਉਹ ਕੁਝ ਨਾ ਬੋਲੀ ਤਾਂ ਉਹ ਗੁੱਸੇ ਵਿੱਚ ਜ਼ੋਰ-ਜ਼ੋਰ ਨਾਲ ਬੋਲਿਆ, ਜਦੋਂ ਵੇਹਲ ਨਹੀਂ ਸੀ ਉਦੋਂ ਤੂੰ ਜਿੱਦ ਕਰਦੀ ਸੀ ਤੇ ਮੇਰਾ ਦਿਮਾਗ ਖਰਾਬ ਕਰਦੀ ਸੀ, ਹੁਣ ਜਦੋਂ ਮੇਰੇ ਕੋਲ ਟਾਈਮ ਹੈ ਤਾਂ ਨਖਰੇ ਦਿਖਾ ਰਹੀ ਹੈ। ਜਦੋਂ ਉਹ ਉੱਚੀ ਉੱਚੀ ਬੋਲਿਆ ਤਾਂ ਸੁਰਜੀਤ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਬੋਲੀ, ਹੁਣ ਜਦੋਂ ਗੋਡੇ ਜਵਾਬ ਦੇ ਗਏ, ਅੱਖਾਂ ਉੱਤੇ ਐਨਕ ਲੱਗ ਗਈ, ਅੰਤੜੀਆਂ ਪਚਾਉਣ ਦੇ ਕਾਬਲ ਨਾ ਰਹੀਆਂ, ਦੰਦ ਖਾਣ ਦੇ ਕਾਬਲ ਨਾ ਰਹੇ, ਤੁਸੀਂ ਹੁਣ ਜਿੱਦ ਕਰ ਰਹੇ ਹੋ ਕਿ ਘੁੰਮਣ ਫਿਰਨ ਚੱਲੀਏ, ਘੁੰਮੀਏ ਫਿਰੀਏ, ਖਾਈਏ ਪੀਏ ਤੇ ਮਜ਼ੇ ਕਰੀਏ। ਉਹ ਇੱਕ ਲੰਮਾ ਸਾਹ ਲੈ ਕੇ ਅੱਗੇ ਬੋਲੀ, ਓਏ ਮੂਰਖ ਇਨਸਾਨ, ਜ਼ਿੰਦਗੀ ਜਿਊਣ ਦੇ ਦਿਨਾਂ ਵਿੱਚ ਤੂੰ ਜ਼ਰੂਰਤ ਤੋਂ ਜ਼ਿਆਦਾ ਕਮਾਉਣ ਵਿੱਚ ਬਿਜੀ ਰਿਹਾ ਤੇ ਜ਼ਿੰਦਗੀ ਦੇ ਇੰਨੇ ਕੀਮਤੀ ਦਿਨ ਤੂੰ ਕਮਾਉਣ ਵਿੱਚ ਹੀ ਗੁਜ਼ਾਰ ਦਿੱਤੇ। ਹੁਣ ਜਦੋਂ ਬੁਢਾਪਾ ਆ ਗਿਆ ਹੈ ਤਾਂ ਸੈਰ ਸਪਾਟੇ ਦੀ ਸੁੱਝ ਰਹੀ ਹੈ। ਆਪਾਂ ਸੱਤਰ ਸਾਲ ਦੇ ਉੱਪਰ ਹੋ ਚੁੱਕੇ ਹਾਂ, ਆਪਣੇ ਵਿਆਹ ਨੂੰ ਪੰਜਾਹ ਸਾਲ ਤੋਂ ਜ਼ਿਆਦਾ ਹੋ ਚੁੱਕੇ ਨੇ, ਪਰ ਇਹਨਾਂ ਪੰਜਾਹ ਸਾਲਾਂ ਵਿੱਚ ਤੁਸੀਂ ਮੇਰੇ ਨਾਲ ਪੂਰੇ ਤਿੰਨ ਸੌ ਪੈਂਹਠ ਦਿਨ ਵੀ ਨਹੀਂ ਗੁਜ਼ਾਰੇ। ਪਾਗਲਾਂ ਦੀ ਤਰ੍ਹਾਂ ਕਮਾਉਣ ਦੇ ਪਿੱਛੇ ਪਏ ਰਹੇ। ਜਦੋਂ ਮੇਰੇ ਜਿਊਣ ਦੇ ਦਿਨ ਸੀ ਉਦੋਂ ਤਾਂ ਰਾਸ਼ਨ ਦੇ ਪੈਸੇ ਵੀ ਕੰਜੂਸੀ ਕਰ ਦਿੰਦੇ ਸੀ, ਜਿਸ ਦੇ ਨਾਲ ਪੂਰਾ ਮਹੀਨਾ ਕੱਢਣਾ ਮੇਰੇ ਲਈ ਮੈਨੂੰ ਹਰ ਖਵਾਹਿਸ਼ ਦਾ ਗਲਾ ਘੁੱਟਣਾ ਪੈਂਦਾ ਸੀ। ਖੁਦ ਦਾ ਹੀ ਨਹੀਂ, ਬੱਚੇ ਦੀ ਛੋਟੀਆਂ-ਛੋਟੀਆਂ ਖਵਾਹਿਸ਼ਾਂ ਵੀ ਮੈਂ ਪੂਰੀਆਂ ਨਹੀਂ ਕਰ ਸਕਦੀ ਸੀ। ਜਿੱਥੇ ਤੇਰਾ ਘਰ ਸੀ ਉੱਥੇ ਤੂੰ ਰਿਹਾ ਨਹੀਂ, ਬਸ ਦੂਜੇ ਸ਼ਹਿਰਾਂ ਵਿੱਚ ਰਹਿ ਕੇ ਬੈਂਕ ਬੈਲੈਂਸ ਵਧਾਉਂਦੇ ਰਹੇ। ਸਾਲ ਵਿੱਚ ਚਾਰ ਦਿਨ ਸਾਡੇ ਨਾਲ ਗੁਜ਼ਾਰਦੇ ਸੀ ਤੇ ਤਿੰਨ ਸੌ ਇਕਾਹਠ ਦਿਨ ਬਾਹਰ ਤੂੰ ਲੱਖਾਂ ਰੁਪਈਆ ਮਹੀਨੇ ਦਾ ਕਮਾਉਂਦਾ ਸੀ, ਪਰ ਘਰ 'ਚ ਖਰਚਿਆਂ ਦੇ ਲਈ ਕਿਤੇ ਪੰਜ ਹਜ਼ਾਰ ਮਹੀਨੇ ਤੋਂ ਜ਼ਿਆਦਾ ਨਹੀਂ ਭੇਜੇ। ਅਵਤਾਰ ਨੇ ਕਿਹਾ, ਮੈਨੂੰ ਮਾਫ਼ ਕਰ ਦੇ, ਮੈਂ ਪੈਸੇ ਜਮ੍ਹਾਂ ਕਰਨ ਦੇ ਚੱਕਰ ਵਿੱਚ ਸਭ ਕੁਝ ਭੁੱਲ ਗਿਆ ਸੀ। ਸੁਰਜੀਤ ਬੋਲੀ, ਕਿਵੇਂ ਮਾਫ਼ ਕਰ ਦੇਵਾਂ, ਤੂੰ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ। ਪਤਾ ਨਹੀਂ ਕਿੰਨੀਆਂ ਰਾਤਾਂ ਮੈਂ ਅੱਖਾਂ ਵਿੱਚ ਗੁਜ਼ਾਰੀਆਂ ਨੇ, ਸਾਰੀ ਸਾਰੀ ਰਾਤ ਮੈਂ ਸੌਂ ਕੇ ਨਹੀਂ ਵੇਖਿਆ। ਕਿੰਨੀ ਵਾਰ ਰੋ ਰੋ ਕੇ ਮੈਂ ਤੇਰੇ ਸਾਹਮਣੇ ਮਿੰਨਤਾਂ ਕਰਦੀ ਸੀ ਕਿ ਕੁਝ ਦਿਨ ਘਰ ਵਿੱਚ ਹੀ ਰਹਿ ਲੈ, ਸਾਡਾ ਜੀਅ ਨਹੀਂ ਲੱਗਦਾ ਤੇਰੇ ਬਿਨਾਂ, ਜਾਂ ਫਿਰ ਸਾਨੂੰ ਵੀ ਆਪਣੇ ਨਾਲ ਲੈ ਜਾ। ਪਰ ਉਸ ਵਕਤ ਤਾਂ ਤੂੰ ਮੇਰੀ ਇੱਕ ਨਾ ਸੁਣੀ। ਅਵਤਾਰ ਸਿਰ ਝੁਕਾ ਕੇ ਬੈਠਾ ਰਿਹਾ ਕਿ ਉਹ ਬੋਲੀ ਜਾ ਰਹੀ ਸੀ, ਲੈ ਦੇ ਕੇ ਰੱਬ ਨੇ ਇੱਕ ਬੇਟਾ ਦਿੱਤਾ ਸੀ, ਪਰ ਉਹ ਵੀ ਤੇਰੀਆਂ ਆਦਤਾਂ ਦੇ ਕਾਰਨ ਆਪਣੀ ਘਰਵਾਲੀ ਤੇ ਬੱਚਿਆਂ ਨੂੰ ਲੈ ਕੇ ਦੂਜੇ ਸ਼ਹਿਰ ਵਿੱਚ ਜਾ ਕੇ ਰਹਿਣ ਲੱਗਿਆ ਹੈ। ਉਹ ਵੀ ਤੇਰੇ ਸਾਹਮਣੇ ਕਿੰਨਾ ਰੋਂਦਾ ਕੁਰਲਾਉਂਦਾ ਤੇ ਵਿਰਲਾਪ ਕਰਦਾ ਸੀ ਕਿ ਪਾਪਾ, ਕੁਝ ਪੈਸੇ ਦੇ ਦਿਓ, ਕੋਈ ਕੰਮ ਸ਼ੁਰੂ ਕਰਨਾ, ਪਰ ਤੂੰ ਉਹਨੂੰ ਵੀ ਇੱਕ ਪੰਜੀ ਵੀ ਨਹੀਂ ਦਿੱਤੀ। ਜਦੋਂ ਬੇਟਾ ਹੱਥ ਚੋਂ ਨਿਕਲ ਗਿਆ, ਘਰ ਵਾਲੀ ਇੰਨੀਆਂ ਬਿਮਾਰੀਆਂ ਲੈ ਕੇ ਜੀ ਰਹੀ ਹੈ, ਤੇਰਾ ਖੁਦ ਦਾ ਸਰੀਰ ਵੀ ਜਵਾਬ ਦੇਣ ਲੱਗਿਆ ਹੈ, ਉਦੋਂ ਤੈਨੂੰ ਯਾਦ ਆਇਆ ਕਿ ਹੁਣ ਪੈਸੇ ਖਰਚ ਕਰਨੇ ਚਾਹੀਦੇ ਨੇ। ਅਵਤਾਰ ਸਿੰਘ ਜੀ, ਹੁਣ ਕੋਈ ਫਾਇਦਾ ਨਹੀਂ ਹੈ, ਹੁਣ ਚਿੜੀ ਨੇ ਖੇਤ ਚੁਗ ਲਿਆ ਹੈ, ਹੁਣ ਉੱਥੇ ਮੀਂਹ ਪਵਾਉਣ ਦਾ ਕੋਈ ਫਾਇਦਾ ਨਹੀਂ। ਇੰਨਾ ਕਹਿ ਕੇ ਸੁਰਜੀਤ ਸ਼ਾਮ ਵੇਲੇ ਦਾ ਪਾਠ ਕਰਨ ਲੱਗ ਪਈ। ਉਧਰ ਅਵਤਾਰ ਸਿੰਘ ਬਦਲਦੀ ਜ਼ਿੰਦਗੀ ਦੇ ਬਾਰੇ ਵੀ ਸੋਚ ਰਿਹਾ ਸੀ ਕਿ ਸਾਰੀ ਉਮਰ ਪੈਸਾ ਇਕੱਠਾ ਕਰਨ ਦੇ ਨਸ਼ੇ ਵਿੱਚ ਗੁਜ਼ਰ ਗਈ, ਜ਼ਿੰਦਗੀ ਜਿਉਣ ਦੀ ਫੁਰਸਤ ਹੀ ਨਹੀਂ ਮਿਲੀ। ਹੁਣ ਪੈਸਾ ਵੀ ਹੈ, ਟਾਈਮ ਵੀ ਹੈ, ਖਰਚ ਕਰਨ ਦਾ ਮੂਡ ਵੀ ਹੈ, ਪਰ ਖਰਚ ਕਰਨ ਦੇ ਲਈ ਜਗ੍ਹਾ ਨਹੀਂ ਮਿਲ ਰਹੀ। ਉਹ ਹੁਣ ਮਨ ਹੀ ਮਨ ਕਹਿ ਰਿਹਾ ਸੀ ਕਿ ਲੋਕੋ, ਜੋ ਗਲਤੀ ਮੈਂ ਕੀਤੀ ਤੁਸੀਂ ਨਾ ਕਰਿਓ, ਆਪਣਿਆਂ ਨੂੰ ਕੀਮਤੀ ਵਕਤ ਜ਼ਰੂਰ ਦਿਓ। ਤੇ ਇਹ ਨਹੀਂ ਕਿ ਪੈਸਾ ਨਾ ਕਮਾਓ, ਪੈਸੇ ਵੀ ਕਮਾਓ, ਪਰ ਸਾਰਾ ਕੁਝ ਬੈਲੈਂਸ ਕਰਕੇ ਚੱਲੋ। ਇਕੱਲਾ ਪੈਸਾ ਵੀ ਕਿਸ ਕੰਮ ਦਾ ਜਿਸ ਨਾਲ ਆਪਣੇ ਪਰਿਵਾਰ ਵਾਲੇ ਖੁਸ਼ ਨਾ ਹੋਏ। ਹੁਣ ਮੇਰਾ ਇੰਨਾ ਪੈਸਾ ਕਮਾਇਆ ਵੀ ਵਿਅਰਥ ਗਿਆ, ਕਿਉਂਕਿ ਜਿਨ੍ਹਾਂ ਤੇ ਮੈਂ ਪੈਸਾ ਖਰਚ ਕਰਨਾ ਸੀ ਉਹ ਰਿਸ਼ਤੇ ਹੀ ਮੇਰੇ ਨਾਲ ਨਾਰਾਜ਼ ਹੋ ਗਏ। ਸਮਾਂ ਮੇਰੇ ਹੱਥ ਚੋਂ ਲੰਘ ਗਿਆ, ਮੈਂ ਬਹੁਤ ਪਛਤਾ ਰਿਹਾ। ਦੋਸਤੋ, ਪੈਸਾ ਜਿਉਣ ਦੇ ਲਈ ਕਮਾਇਆ ਜਾਂਦਾ ਹੈ, ਸੁੱਖ ਸੁਵਿਧਾਵਾਂ ਭੋਗਣ ਦੇ ਲਈ ਕਮਾਇਆ ਜਾਂਦਾ ਹੈ। ਕੁਝ ਲੋਕ ਥੋੜ੍ਹਾ ਜਿਹਾ ਕਮਾ ਕੇ ਵੀ ਬਹੁਤ ਸਾਰੇ ਸੁਪਨੇ ਪੂਰੇ ਕਰ ਲੈਂਦੇ ਨੇ, ਪਰ ਕੁਝ ਲੋਕ ਅਵਤਾਰ ਸਿੰਘ ਦੇ ਵਾਂਗੂ ਹੁੰਦੇ ਨੇ ਜਿਨ੍ਹਾਂ ਦਾ ਸੁਪਨਾ ਸਿਰਫ ਪੈਸੇ ਕਮਾਉਣਾ ਹੁੰਦਾ ਹੈ, ਬੈਂਕ ਬੈਲੈਂਸ ਵਧਾਉਣਾ ਹੁੰਦਾ ਹੈ। ਉਹ ਨਾ ਕਦੇ ਖੁਦ ਜ਼ਿੰਦਗੀ ਜਿਉਂਦੇ ਨੇ, ਨਾ ਆਪਣੇ ਪਰਿਵਾਰ ਵਾਲਿਆਂ ਨੂੰ ਚੰਗੀ ਜ਼ਿੰਦਗੀ ਦੇ ਸਕਦੇ ਨੇ। ਇਸ ਲਈ ਯਾਦ ਰੱਖਿਓ, ਕਮਾਉਣ ਤੋਂ ਵਿਹਲ ਕਦੇ ਨਹੀਂ ਮਿਲੂਗੀ। ਇਹ ਟਾਈਮ ਤੁਹਾਨੂੰ ਖੁਦ ਕੱਢਣਾ ਪਵੇਗਾ, ਥੋੜ੍ਹੀ ਜਿਹੀ ਜ਼ਿੰਦਗੀ ਜਿਉਣ ਦੇ ਲਈ, ਥੋੜ੍ਹਾ ਜਿਹਾ ਹੱਸਣ ਦੇ ਲਈ, ਨਹੀਂ ਤਾਂ ਪੈਸਾ ਇਕੱਠਾ ਕਰਨ ਦਾ ਮੋਹ ਮਰਨ ਤੱਕ ਪਿੱਛਾ ਨਹੀਂ ਛੱਡੇਗਾ। ਇਸ ਲਈ ਖਰਚ ਕਰਨਾ ਸਿੱਖੋ, ਪੈਸਾ ਵੀ ਤੇ ਪਿਆਰ ਵੀ। ਇਹ ਨਾ ਹੋਵੇ ਕਿ ਅਵਤਾਰ ਸਿੰਘ ਦੇ ਵਾਂਗੂ ਸਿਰਫ ਪੈਸਾ ਹੀ ਇਕੱਠਾ ਹੋਵੇ ਤੇ ਪਰਿਵਾਰ ਵਾਲੇ ਮੂੰਹ ਫੇਰ ਜਾਣ, ਉਸ ਦਾ ਪੈਸਾ ਕਮਾਇਆ ਵੀ ਬੇਕਾਰ ਹੀ ਗਿਆ। ਕਿਉਂਕਿ ਜ਼ਿੰਦਗੀ ਚਾਰ ਦਿਨ ਜਿਉਣ ਦੇ ਲਈ ਹੁੰਦੀ ਹੈ, ਤਾਂ ਇਸ ਨੂੰ ਖੁੱਲ੍ਹ ਕੇ ਜਿਉਣਾ ਵੀ ਚਾਹੀਦਾ ਹੈ। ਜ਼ਿਆਦਾ ਜੋੜਿਆ ਪੈਸਾ ਵੀ ਜੇ ਨਾ ਖਰਚੀ ਕਰੀਏ ਤਾਂ ਇਹ ਸ਼ਰਾਪ ਹੀ ਦਿੰਦਾ ਹੈ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਹੈ, ਇਸ ਪੈਸੇ ਕਾਰਨ ਰਿਸ਼ਤੇ ਦੂਰ ਹੋ ਜਾਂਦੇ ਨੇ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਤੁਸੀਂ ਆਪਣਿਆਂ ਨੂੰ ਟਾਈਮ ਜ਼ਰੂਰ ਦਿਆ ਕਰੋ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਆ ਕਰੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਸੇ ਤਰ੍ਹਾਂ ਦੀ ਸਿੱਖਿਆ ਦੇ ਨਾਲ ਭਰੀ ਹੋਈ ਕਿਸੇ ਨਵੀਂ ਕਹਾਣੀ ਦੇ ਵਿੱਚ। ਸਤਿ ਸ੍ਰੀ।